ਕੰਢੀ ਵਿਕਾਸ ਮੋਰਚਾ ਦੇ ਪ੍ਰਧਾਨ ਓਮ ਪ੍ਰਕਾਸ਼ ਮੱਘਰ ਵੱਲੋਂ ਧਾਰ ਕਲਾਂ ਦੇ ਪਿੰਡ ਦੁਖਿਆਲੀ ਅਤੇ ਦਰਵਾਨ ਦੇ ਲੋਕਾਂ ਨੂੰ ਪੀਣ ਯੋਗ ਪਾਣੀ ਅਤੇ ਲੋਕਾਂ ਦੇ ਕੱਚੇ ਮਕਾਨਾਂ ਨੂੰ ਪੱਕੇ ਕਰਨ ਲਈ ਪੰਜਾਬ ਸਰਕਾਰ ਦੇ ਖਿਲਾਫ ਮਦਦ ਨਾ ਕਰਨ ਦੇ ਆਰੋਪ ਲਗਾਏ ਗਏ। ਉਹਨਾਂ ਵੱਲੋਂ ਇਹਨਾਂ ਪਿੰਡਾਂ ਦਾ ਦੌਰਾ ਕੀਤਾ ਗਿਆ ਅਤੇ ਸਥਾਨਕ ਲੋਕਾਂ ਨੂੰ ਆ ਰਹੀਆਂ ਮੁਸ਼ਕਲਾਂ ਦਾ ਜਾਇਜ਼ਾ ਲਿਆ ਗਿਆ। ਉਹਨਾਂ ਨੇ ਇਹ ਵੀ ਕਿਹਾ ਕਿ ਸਰਕਾਰ ਵੱਲੋਂ ਇਹਨਾਂ ਲੋਕਾਂ ਨਾਲ ਸੌਤੇਲਾ ਵਿਵਹਾਰ ਕੀਤਾ ਜਾ ਰਿਹਾ ਹੈ। ਰਣਜੀਤ ਸਾਗਰ ਡੈਮ ਬਿਲਕੁਲ ਨਜ਼ਦੀਕ ਹੈ, ਉਸ ਦੇ ਬਾਵਜੂਦ ਵੀ ਇਹਨਾਂ ਲੋਕਾਂ ਨੂੰ ਪੀਣ ਯੋਗ ਪਾਣੀ ਮੁਹੱਈਆ ਨਹੀਂ ਕਰਵਾਇਆ ਜਾ ਰਿਹਾ, ਜੋ ਕਿ ਇੱਕ ਮੰਦਭਾਗੀ ਗੱਲ ਹੈ। ਆਓ ਤੁਹਾਨੂੰ ਵਿਖਾਉਂਦੇ ਹਾਂ ਧਾਰ ਕਲਾਂ ਤੋਂ ਸਤੀਸ਼ ਬਟਵਾਲ ਦੀ ਇਹ ਪੂਰੀ ਰਿਪੋਰਟ।
ਮੈਂ ਓਮ ਪ੍ਰਕਾਸ਼ ਮੱਘਰ ਸਿੰਘ, ਆਗੂ ਕੰਢੀ ਵਿਕਾਸ ਮੋਰਚੇ ਵੱਲੋਂ ਅੱਜ ਪਿੰਡ ਦਖਨਿਆਲੀ ਵਿੱਚ ਲੋਕਾਂ ਦੀ ਸਮੱਸਿਆ ਦੇ ਸੰਬੰਧ 'ਚ ਅਸੀਂ ਇਕੱਠੇ ਹੋਏ ਹਾਂ। ਧਾਰ ਬਲਾਕ ਦਾ ਪਿੰਡ ਦਖਨਿਆਲੀ, ਜਿੱਥੇ ਪੀਣ ਵਾਲੀ ਪਾਣੀ ਦੀ ਸਮੱਸਿਆ ਇੰਨੀ ਕੁ ਹੈਗੀ ਹੈ ਕਿ 5-5, 6-6 ਦਿਨ ਲੋਕਾਂ ਨੂੰ ਪਾਣੀ ਨਹੀਂ ਮਿਲਦਾ। ਰਣਜੀਤ ਸਾਗਰ ਡੈਮ ਦੀ ਝੀਲ ਨੇੜੇ ਹੋਣ ਕਰਕੇ, ਵਾਧੂ ਪਾਣੀ ਹੋਣ ਕਰਕੇ ਸਰਕਾਰ ਵੱਲੋਂ ਕੋਈ ਵੀ ਉਪਰਾਲਾ ਨਹੀਂ ਕੀਤਾ ਜਾਂਦਾ। ਰਹੀ ਗੱਲ ਕੱਚੇ ਮਕਾਨਾਂ ਦੀ, ਕੱਚੇ ਮਕਾਨਾਂ ਦੀ ਇੰਨੀ ਖਸਤਾ ਹਾਲਤ ਹੈਗੀ ਹੈ ਕਿ ਇੱਕ ਮਕਾਨ ਦੇ ਵਿੱਚ ਦੋ ਦੋ ਪਰਿਵਾਰ ਰਹਿੰਦੇ ਹੈਗੇ ਹੈ। ਚੋਣਾਂ ਵੇਲੇ ਸਰਕਾਰਾਂ ਨਾਲ ਵਾਅਦਾ ਕਰਦੀਆਂ ਨੇ ਕਿ ਚੋਣਾਂ ਵੇਲੇ ਤੋਂ ਬਾਅਦ ਅਸੀਂ, ਜਿੱਤਣ ਤੋਂ ਬਾਅਦ ਅਸੀਂ ਤੁਹਾਨੂੰ ਮਕਾਨ ਦੀ ਗ੍ਰਾਂਟ ਮੁਹੱਈਆ ਕਰਾਵਾਂਗੇ, ਪਰ ਦੇਸ਼ ਦੇ ਆਜ਼ਾਦੀ ਤੋਂ ਬਾਅਦ ਇਹ ਘਰ ਜਿਹੜੇ ਹੈ, ਇਹ ਇੱਕ ਗਵਾਹ ਹੈਗੇ ਹੈ ਕਿ ਲੋਕਾਂ ਨੂੰ ਕਿੰਨੀ ਵੀ ਗ੍ਰਾਂਟ ਮਿਲਦੀ ਹੈ। ਇਸੇ ਤਰ੍ਹਾਂ ਪੂਰੇ ਧਾਰ ਬਲਾਕ ਦੇ ਵਿੱਚ ਹੈਗਾ ਕਿ ਲੋਕਾਂ ਲਈ ਗ੍ਰਾਂਟ ਨਹੀਂ ਹੈ, ਕਿਉਂਕਿ ਲੋਕਾਂ ਕੋਲ ਰੁਜ਼ਗਾਰ ਨਹੀਂ ਹੈ। ਜੇ ਰੁਜ਼ਗਾਰ ਹੋਵੇ ਤਾਂ ਲੋਕ ਆਪਣਾ ਮਕਾਨ ਆਪ ਪਾ ਸਕਦੇ ਨੇ। ਲੋਕ ਆਪਣਾ ਘਰ ਬਣਾਉਣ ਤੋਂ ਅਸਮਰੱਥ ਨੇ, ਕਿਉਂਕਿ ਲੋਕਾਂ ਕੋਲ ਰੁਜ਼ਗਾਰ ਨਹੀਂ ਹੈਗਾ। ਇਹ ਕੰਢੀ ਖੇਤਰ ਜਿੱਥੇ ਕੁਦਰਤੀ ਦੇਣ ਹੈਗੀ ਹੈ, ਪੀਣ ਵਾਲਾ ਪਾਣੀ ਸਭ ਤੋਂ ਵੱਧ ਹੈਗਾ। ਪੀਣ ਵਾਲਾ ਪਾਣੀ ਤੇ ਰਾਵੀ ਦਰਿਆ ਤੇ ਇੱਕ ਝੀਲ ਬਣ ਕੇ ਰਣਜੀਤ ਸਾਗਰ ਡੈਮ ਤੇ 600 ਮੈਗਾਵਾਟ ਬਿਜਲੀ ਜਿਹੜੀ ਹੈ ਉਹ ਤਿਆਰ ਕੀਤੀ ਗਈ ਹੈ। ਉਹਦੇ ਨਾਲ ਪੰਜਾਬ ਦੇ ਲੋਕਾਂ ਨੂੰ ਸਿੰਚਾਈ ਦਾ ਸਾਧਨ ਬਣਿਆ ਹੈਗਾ ਔਰ ਸਨਅਤ ਲੱਗਦੀ ਹੈਗੀ ਹੈ ਤੇ ਲੋਕਾਂ ਨੂੰ, ਕਰੋੜਾਂ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਮਿਲਦਾ। ਪਰ ਜਿਸ ਖੇਤਰ 'ਚ ਰਾਵੀ ਦਰਿਆ ਦੇ ਉੱਪਰ ਇੱਕ ਐਡਾ ਵੱਡਾ ਰਣਜੀਤ ਸਾਗਰ ਡੈਮ ਬਣਿਆ ਹੋਵੇ, ਉਸ ਇਲਾਕੇ ਦੇ ਲੋਕਾਂ ਨੂੰ ਨਾ ਤਾਂ ਬਿਜਲੀ ਪੂਰੀ ਮਿਲਦੀ ਹੈ, ਨਾ ਤਾਂ ਪੀਣ ਵਾਲਾ ਪਾਣੀ ਮਿਲਦਾ ਹੈ, ਨਾ ਹੀ ਉਹਨਾਂ ਲੋਕਾਂ ਕੋਲ ਕੋਈ ਰੁਜ਼ਗਾਰ ਹੈਗਾ। ਕਿਉਂਕਿ ਮਨੁੱਖ ਦੀ ਜ਼ਿੰਦਗੀ ਚਲਾਉਣ ਲਈ ਦੋ ਹੀ ਸੋਰਸ ਹੈਗੇ, ਇੱਕ ਹੈਗਾ ਖੇਤੀਬਾੜੀ, ਦੂਜਾ ਹੈਗਾ ਸਨਅਤ। ਇਸ ਏਰੀਏ ਦੀ ਖੇਤੀਬਾੜੀ ਜਿਹੜੀ ਹੈ ਕੁਦਰਤੀ ਮੀਂਹ ਤੇ ਨਿਰਭਰ ਹੈਗੀ ਹੈ, ਛੋਟੀ ਕਿਸਾਨੀ ਹੈਗੀ ਹੈ। ਜੇ ਸਮੇਂ ਸਿਰ ਬਾਰਿਸ਼ ਪੈਵੇ ਤਾਂ ਚਾਰ ਮਣ ਦਾਣੇ ਖਾਣ ਜੋਗੇ ਹੋ ਜਾਣ, ਨਹੀਂ ਤਾਂ ਦੋ ਵਕਤ ਦੀ ਰੋਟੀ ਦੇ ਲਾਲੇ ਪੈ ਜਾਂਦੇ ਆ।
ਸਰ, ਕੱਚੇ ਮਕਾਨ ਤੇ ਔਰ ਪਾਣੀ ਦੀ ਸਮੱਸਿਆ ਦੇ ਵਿੱਚ ਕੋਈ ਪ੍ਰਸ਼ਾਸਨ ਅੱਗੇ ਕੋਈ ਨੀਤੀ?
ਕੱਚੇ ਮਕਾਨ ਜਦੋਂ ਇਲੈਕਸ਼ਨ ਆਉਂਦੇ ਆ, ਉਸ ਤੋਂ ਪਹਿਲਾਂ ਇੱਕ ਫਾਰਮੈਲਿਟੀ ਤੌਰ ਤੇ ਇੱਕ ਸਰਵਾ ਕੀਤਾ ਜਾਂਦਾ ਕਿ ਆਉਣ ਵਾਲੀ ਚੋਣਾਂ ਦੇ ਵਿੱਚ ਤੁਹਾਨੂੰ ਕੱਚੇ ਮਕਾਨਾਂ ਲਈ ਪਲਾਟ ਵੀ ਅਲਾਟ ਕਰਾਂਗੇ ਤੇ ਗ੍ਰਾਂਟ ਵੀ ਦੇਵਾਂਗੇ, ਪਰ ਚੋਣਾਂ ਤੋਂ ਬਾਅਦ ਜਿਹੜਾ ਹੈਗਾ ਜਾਂ ਚੋਣਾਂ ਦੇ ਵਿੱਚ ਇਹ ਜਿਹੜਾ ਮਸਲਾ ਜਿਹੜਾ ਹੈਗਾ ਨਾ, ਇਹ ਲੋਕਾਂ ਦਾ ਜਿਹੜਾ।
ਸਰ, ਕੋਈ ਦਫ਼ਤਰ ਦੇ ਵਿੱਚ ਰਿਟਨ ਦੇ ਵਿੱਚ ਦਿੱਤਾ ਗਿਆ ਕੋਈ ਕੁਛ ਤੁਹਾਡੀ ਤਰਫ ਤੋਂ?
ਅਸੀਂ ਕੰਢੀ ਵਿਕਾਸ ਮੋਰਚੇ ਵੱਲੋਂ ਕਈ ਵਾਰੀ ਰੋਸ ਪ੍ਰਦਰਸ਼ਨ ਕਰਕੇ ਮਾਨਯੋਗ ਐਸਡੀਐਮ ਧਾਰ ਕਲਾਂ ਰਾਹੀਂ ਪੰਜਾਬ ਸਰਕਾਰ ਨੂੰ ਕਈ ਵਾਰੀ ਮੰਗ ਪੱਤਰ ਕਈ ਸਾਲਾਂ ਤੋਂ ਭੇਜਦੇ ਆ ਰਹੇ। ਇਸ ਦੇ ਸੰਬੰਧ ਵਿੱਚ ਪਰਨਾਲਾ ਉੱਥੇ ਉੱਥੇ ਹੈ।
ਕੁਛ ਉਹਦੇ ਤੇ ਕਾਰਵਾਈ ਹੋਈ ਹੋਵੇ ਕੋਈ?
ਅਸੀਂ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ ਕੋਈ ਅਜੇ ਤੱਕ। ਪਾਣੀ ਦਾ ਉਹੀ ਸਮੱਸਿਆ ਹੈਗੀ ਹੈ, ਘਰਾਂ ਦੀ ਉਹੀ ਸਮੱਸਿਆ ਹੈਗੀ ਹੈ, ਬਿਜਲੀ ਦੀ ਉਹੀ ਸਮੱਸਿਆ ਹੈਗੀ ਹੈ, ਬੇਰੁਜ਼ਗਾਰੀ ਦੀ ਉਹੀ ਉੱਦਾਂ ਦੀ ਸਮੱਸਿਆ ਹੈਗੀ ਹੈ। ਸਰਕਾਰ ਵੱਲੋਂ ਇਸ ਖੇਤਰ ਦੇ ਲਈ ਮਤਰੇਈਆਂ ਮਾਵਾਂ ਵਰਗਾ ਸਲੂਕ ਕੀਤਾ ਜਾ ਰਿਹਾ। ਅਜੇ ਤੱਕ ਕੋਈ ਉਪਰਾਲਾ ਨਹੀਂ ਕੀਤਾ। ਜੇ ਕੀਤਾ ਵੀ ਹੋਏਗਾ ਤੇ ਉਹ ਕਾਗਜ਼ਾਂ ਵਿੱਚ ਖਾਨੇ ਪੂਰਤੀ ਹੋਏਗਾ, ਲੋਕਾਂ ਤੱਕ ਨਹੀਂ ਦਿਸਦਾ ਹੈਗਾ।
ਹੁਣ ਕੀ ਮੰਗ ਕਰਦੇ ਹੋ ਸਰਕਾਰਾਂ ਕੋਲ?
ਅਸੀਂ ਪੰਜਾਬ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ, ਪ੍ਰਸ਼ਾਸਨ ਅਧਿਕਾਰੀਆਂ ਨੂੰ ਅਪੀਲ ਕਰਦੇ ਹਾਂ, ਵਾਟਰ ਸਪਲਾਈ ਮਹਿਕਮੇ ਨੂੰ ਅਪੀਲ ਕਰਦੇ ਹਾਂ ਕਿ ਲੋਕਾਂ ਲਈ ਪੀਣ ਵਾਲਾ ਪਾਣੀ ਪੂਰਾ ਕੀਤਾ ਜਾਵੇ, ਲੋਕਾਂ ਲਈ ਰੁਜ਼ਗਾਰ ਦਾ ਪ੍ਰਬੰਧ ਕੀਤਾ ਜਾਵੇ, ਤਾਂ ਕਿ ਲੋਕ ਆਪਣਾ ਮਕਾਨ ਬਣਾ ਸਕਣ। ਜਿਨ੍ਹਾਂ ਲੋਕਾਂ ਦੀ ਮਕਾਨਾਂ ਦੀ ਹਾਲਤ ਖਸਤੀ ਹੈਗੀ ਹੈ, ਬਰਸਾਤ ਵੇਲੇ ਕਿਸੇ ਵੇਲੇ ਡਿੱਗ ਸਕਦੇ ਨੇ, ਡਿੱਗਣ ਦੇ ਨਾਲ ਜਾਨ ਮਾਲ ਦਾ ਨੁਕਸਾਨ ਵੀ ਹੋ ਸਕਦਾ। ਇਹਦੇ ਲਈ ਸਰਕਾਰ ਨੂੰ ਲੋਕਾਂ ਦੇ ਮਕਾਨਾਂ ਦਾ ਪ੍ਰਬੰਧ ਕਰਨਾ ਚਾਹੀਦਾ। ਧੰਨਵਾਦ।
ਹਾਂਜੀ, ਕੀ ਨਾਮ ਹੈ ਮਾਤਾ ਜੀ ਤੁਹਾਡਾ?
ਮੇਰਾ ਨਾਮ ਸਰ ਬਿਮਲਾ ਦੇਵੀ ਹੈ।
ਹਾਂਜੀ, ਕੀ ਸਮੱਸਿਆਵਾਂ ਆ ਰਹੀਆਂ ਪਿੰਡ 'ਚ?
ਭਾਜੀ, ਸਾਡੀ ਸਮੱਸਿਆ ਇਹੋ ਹੀ ਕਿ ਸਾਨੂੰ ਪਾਣੀ ਨਹੀਂ ਮਿਲਦਾ, ਸਾਨੂੰ ਕੋਈ ਰੁਜ਼ਗਾਰ ਨਹੀਂ, ਸਾਡੀਆਂ ਸੜਕਾਂ ਨਹੀਂ ਠੀਕ, ਕੱਚੇ ਸਾਡੇ ਘਰ ਨੇ, ਕੋਈ ਸਾਨੂੰ ਗਰਾਂਟਾਂ ਨਹੀਂ, ਸਾਡੀ ਕੋਈ ਹੈਲਪ ਨਹੀਂ ਕਰਦਾ, ਸਾਨੂੰ ਕੋਈ ਕੰਮ ਨਹੀਂ ਮਿਲਦਾ ਇਸ ਪਿੰਡ, ਸਾਡੇ ਬੱਚੇ ਬੇਰੁਜ਼ਗਾਰ ਨੇ।
ਕੀ ਮੰਗ ਕਰਨਾ ਚਾਹੁੰਦੇ ਹੋ ਪ੍ਰਸ਼ਾਸਨ ਕੋਲੋਂ?
ਅਸੀਂ ਇਹ ਹਰ ਚੀਜ਼ ਦੀ ਮੰਗ ਕਰਨੇ ਚਾਹੁੰਦੇ ਹਾਂ। ਪਾਣੀ ਵੀ ਮਿਲਣਾ ਚਾਹੀਦਾ ਸਾਨੂੰ, ਸੜਕਾਂ ਵੀ ਬਣਨੀਆਂ ਚਾਹੀਦੀਆਂ, ਸਾਡੇ ਬੱਚਿਆਂ ਨੂੰ ਰੁਜ਼ਗਾਰ ਵੀ ਮਿਲਣਾ ਚਾਹੀਦਾ।
ਕਿੰਨੇ ਦਿਨ ਤੋਂ ਪਾਣੀ ਨਹੀਂ ਆਇਆ?
6 ਦਿਨ ਬਾਅਦ। ਕੱਲ੍ਹ ਇੱਕ ਇੱਕ ਬਾਲਟੀ ਪਾਣੀ ਦੀ ਨਹੀਂ ਮਿਲੀ, ਕਿਸੇ ਨੂੰ ਮਿਲੀ ਹੈ ਤੇ ਕਿਸੇ ਨੂੰ ਨਹੀਂ ਮਿਲੀ।
ਕੋਈ ਇੱਥੇ ਸਪਲਾਈ ਵਾਲਾ ਬੰਦਾ ਆਂਦਾ ਹੈ ਕੋਈ? ਉਹਨੂੰ ਕੋਈ ਕੰਪਲੇਨ ਦਿੱਤੀ ਹੈ ਤੁਸੀਂ?
ਸਪਲਾਈ ਵਾਲੇ ਨੂੰ ਫੋਨ ਕੀਤਾ ਸੀ ਤਾਂ ਕਹਿੰਦਾ ਜਿੰਨਾ ਕੁ ਹੈ ਮੈਂ ਛੱਡ ਦਿੱਤਾ, ਉਹਨੇ ਸੁੱਚ ਆਫ ਕਰ ਦਿੱਤਾ। ਫਿਰ 6 ਦਿਨ ਸਾਡੇ ਇਸ ਵੇਲੇ ਕੋਈ 50-60।
ਕੀ ਨਾਮ ਹੈ ਉਹਦਾ, ਸਪਲਾਈ ਵਾਲੇ ਬੰਦੇ ਦਾ?
ਜੱਪੂ ਨਾਂ ਉਹਦਾ, ਜੱਪੂ।
ਅੱਛਾ ਜੀ।
ਹਾਂਜੀ, ਅਸਲੀ ਪਤਾ ਨਹੀਂ ਕੀ ਹੈ ਸਾਨੂੰ।
ਤੇ ਜੇਈ ਸਾਹਿਬ ਨਾਲ ਗੱਲ ਹੋਈ ਕਿਸੇ ਨਾਲ?
ਭਾਈ, ਕਿੰਨੀ ਵਾਰੀ ਧਰਨੇ ਲਾਏ, ਕਈਆਂ ਕन्नै ਗੱਲ ਕੀਤੀ, ਸਾਡੇ ਕੋਈ ਮਸਲਾ ਹੱਲ ਨਹੀਂ ਹੁੰਦਾ ਇਸ ਪਿੰਡ ਦਾ।
ਨਮਸਕਾਰ ਜੀ, ਮੈਂ ਦੁਖਨਿਆਲੀ ਪਿੰਡ 'ਚ ਰਹਿਣ ਵਾਲੀ ਹਾਂ। ਮੇਰਾ ਨਾਂ ਕਮਲੇਸ਼ ਕੁਮਾਰੀ ਹੈ ਤੇ ਸਾਡੇ ਬੱਚੇ ਮਤਲਬ ਕਿ ਪੜ੍ਹੀ ਲਿਖੀਏ ਬੇਰੁਜ਼ਗਾਰ ਨੇ ਵਿਚਾਰੇ, ਦਿਹਾੜੀ ਲਗਾਉਂਦੇ ਨੇ ਵਿਚਾਰੇ। ਕਦੇ ਉਹਨਾਂ ਕੀ ਕਦੇ ਮਤਲਬ ਕਿ ਸਰਕਾਰੀ ਜੋਬ ਨਹੀਂ ਮਿਲੀ, ਕੀਤੀ ਵੀ ਕੋਸ਼ਿਸ਼ ਪਰ ਫਿਰ ਵੀ ਨਹੀਂ ਮਿਲੀ। ਔਰ ਸਾਕੀ ਮਤਲਬ ਸਾਡੇ ਮਤਲਬ ਘਰ ਵੀ ਡਿੱਗਣ ਵਾਲੇ, ਸਮਝੋ ਤੁਸੀਂ ਡਿੱਗਣ ਵਾਲੇ ਨਾ। 50-60 ਸਾਲ ਹੋਈ ਗੇ ਨਾ ਘਰ ਬਣੇ, ਸਾਕੀ ਕਦੇ ਗ੍ਰਾਂਟ ਨਹੀਂ ਮਿਲੀ, ਕਦੇ ਕੁਛ ਨਹੀਂ ਮਿਲਿਆ ਸਾਕੀ ਤਾਂ। ਇੱਕ ਪਾਣੀ ਦੀ ਸਮੱਸਿਆ ਬੜੀ ਆਂਦੀ ਹੈ ਸਾਕੀ ਪਿੰਡ ਵਿੱਚ। ਧੰਨਵਾਦ ਜੀ।
ਪਿੰਡ ਦੁਖਨਿਆਲੀ 'ਚ ਰਹਿਣ ਵਾਲੇ ਹਾਂ। ਸਾਡੀਆਂ ਸਮੱਸਿਆ ਨੇ, ਸਾਡੀ ਗਰੀਬਾਂ ਦੀ ਸੁਣਵਾਈ ਅੱਜ ਤੱਕ ਕਿਤੇ ਵੀ ਨਹੀਂ ਹੋਈ।
ਜ਼ੋਰ ਨਾਲ ਬੋਲੋ।
ਤੇ ਇੱਕ ਪਾਣੀ ਦੀ ਮੁਸ਼ਕਲ ਇਸ ਵੇਲੇ 2 ਮਹੀਨੇ ਸਾਨੂੰ ਸਭ ਤੋਂ ਜ਼ਿਆਦਾ ਮੁਸ਼ਕਲ ਹੈ। ਬਾਰਿਸ਼ਾਂ ਜਿਸਲੇ ਉਤਰੀ ਪੌਂਗੀਆਂ ਤਾਂ ਫਿਰ ਥੋੜ੍ਹਾ ਬਹੁਤ ਘਟੀ ਜਾਣਾ। ਦੂਸਰਾ, ਸਾਡੇ ਬੱਚੇ ਇਸ ਵੇਲੇ ਕੋਈ 10 ਸਾਲ ਦਾ, ਕੋਈ 15 ਸਾਲ ਦਾ, ਉਹ ਅੱਜ ਤੱਕ ਰਾਸ਼ਨ ਕਾਰਡ ਤੇ ਨਹੀਂ ਚੜ੍ਹੇ। ਵਹੁਟੀਆਂ 2-2, 3-3 ਸਾਲ ਹੋਈ ਗੇ, ਉਹਦੇ ਰਾਸ਼ਨ ਕਾਰਡ ਨਹੀਂ ਬਣੇ ਤੇ ਨਹੀਂ ਰਾਸ਼ਨ ਕਾਰਡ ਤੇ ਚੜ੍ਹੀ। ਮਕਾਨ ਸਾਡੇ ਕਈਆਂ ਸਾਲਾਂ ਤੋਂ ਕੱਚੇ ਨੇ, ਅੱਜ ਤੱਕ ਕੋਈ ਗ੍ਰਾਂਟ ਦੁਖਨਿਆਲੀ ਦੇ ਵਿੱਚ ਨਹੀਂ ਮਿਲੀ। ਤੇ ਬਰਸਾਤਾਂ ਨੂੰ ਡਰ ਲੱਗਦਾ ਵੀ ਹੋ ਸਕਦਾ ਵੀ ਕਿਹੜਾ ਮਕਾਨ ਗਿਰ ਜਾਂਦਾ ਹੈ। ਜੇ ਗਿਰ ਵੀ ਜਾਂਦਾ ਹੈ ਤੇ ਕਈਆਂ ਨੂੰ 15-20 ਹਜ਼ਾਰ ਰੁਪਈਆ ਦੇ ਵੀ ਦਿੰਦੇ ਨੇ ਮੁਰੰਮਤੀ ਵਾਸਤੇ, ਕਈਆਂ ਨੂੰ ਉਹ ਵੀ ਨਹੀਂ ਮਿਲਦਾ। ਇਹ ਤਾਂ ਸਾਡੀਆਂ ਸਮੱਸਿਆ ਗਰੀਬਾਂ ਦੀਆਂ।
ਕੋਈ ਪ੍ਰਸ਼ਾਸਨ ਦੇ ਬੰਦੇ ਆਏ ਹੋਣ ਤੁਹਾਡੇ ਪਿੰਡ ਦੇ ਵਿੱਚ, ਦੌਰਾ ਕੀਤਾ ਹੋਵੇ, ਕੋਈ ਫੋਟੋਆਂ ਖਿੱਚੀਆਂ ਹੋਣ ਜਾਂ ਕੋਈ ਇੱਦਾਂ ਦਾ ਕੋਈ ਹੋਇਆ?
ਨਹੀਂ, ਪਿੰਡ ਦੇ ਹੀ ਹੋਣਗੇ ਇਕੱਠੇ ਕੋਈ, ਤੇ ਚਲੋ ਪਟਵਾਰੀ ਵਗੈਰਾ ਜਾਂ ਕੋਈ ਆਇਆ ਵੀ, ਫੋਟੋ ਫਾਟੋ ਤਾਂ ਲਈ ਆ, ਸੁਣਵਾਈ ਕੋਈ ਨਹੀਂ ਹੋਈ। ਸੁਣਵਾਈ ਕੋਈ ਨਹੀਂ ਹੋਈ। ਬੂਹੇ ਦੇ ਵਿੱਚ ਖਲੇਰ ਕੇ ਫੋਟੋ ਕੀਤੀ, ਹਾਂ ਜੀ, ਤੁਹਾਡਾ ਮਕਾਨ ਇਹੋ ਜਿਹਾ ਹੈ, ਤੁਹਾਨੂੰ ਮਿਲੇਗਾ ਕੁਛ ਤਾਂ ਕੁਛ।
ਜਿੰਨੀ ਵਾਰੀ ਸਰਪੰਚ ਬਣੇ, ਉਨੀ ਵਾਰੀ।
ਜਿੰਨੀ ਵਾਰੀ ਵੀ ਕੋਈ ਵੀ ਸਰਕਾਰ ਬਣੀ, ਇੱਦਾਂ ਹੀ ਹੋਇਆ। ਵੋਟ ਮੰਗਣ ਤਾਂ ਵਾਰੀ ਵਾਰੀ ਨਾਲ ਸਾਰੇ ਪਿੰਡਾਂ ਦੇ ਵੀ ਆਈ ਜਾਂਦੇ ਨੇ, ਬਾਹਰੋਂ ਵੀ ਆਈ ਜਾਂਦੇ ਨੇ। ਵੋਟ ਅਸੀਂ ਸਭਨਾਂ ਕੀ ਦਿੱਤੇ। ਬਾਕੀ ਸਾਡੀ ਸੁਣਵਾਈ ਤਾਂ ਅੱਜ ਤੱਕ ਹੋਈ ਕਿਤੇ ਨਹੀਂ। ਇੰਨੀ ਗੱਲ ਕਹਿ ਸਕਦੀ ਹਾਂ ਮੈਂ।